ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਅਖਵਾਉਣ ਵਾਲਿਆਂ ਦਾ ਦੋਗਲਾ ਚਿਹਰਾ ਜਿਹੜਾ ਹੈ, ਉਹ ਤੁਹਾਡੇ ਸਾਹਮਣੇ ਮੈਂ 2-4 ਮਿੰਟਾਂ ਦੇ ਵਿੱਚ ਬਿਆਨ ਕਰਨਾ, ਧਿਆਨ ਦਿਓ। ਗੱਲ ਕੀ ਹੈ, ਇੱਕ ਪਾਸੇ ਤਾਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਾਂ ਹੋਰ ਜਿਹੜੇ ਪੰਥਕ ਜਥੇਬੰਦੀਆਂ ਨੇ, ਇਹਨਾਂ ਨੇ ਪੋਸਟਰ ਛਪਾ ਕੇ june 84 ਦੇ blue star 'ਤੇ ਜਿਹੜਾ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀ, ਉਹ ਵੱਡੇ ਵੱਡੇ ਪੋਸਟਰ ਲਾਏ ਨੇ ਕਿ ਕਾਂਗਰਸ ਨੇ ਆਹ ਦਰਬਾਰ ਸਾਹਿਬ 'ਤੇ ਅਟੈਕ ਕੀਤਾ, ਜਾਣੀ ਕਿ ਕਾਂਗਰਸ ਦੇ ਖਿਲਾਫ ਨੇ ਕਿ ਦਰਬਾਰ ਸਾਹਿਬ 'ਤੇ ਅਟੈਕ ਗਲਤ ਹੋਇਆ। ਇੱਥੋਂ ਤੱਕ ਆਪਾਂ ਮੰਨ ਲੈਂਦੇ ਹਾਂ ਸਹੀ ਹੈ। ਔਰ ਇਹ ਤਾਂ ਜਿਹੜੀ ਕਾਂਗਰਸ ਪਾਰਟੀ ਹੈ, ਉਹਨੇ ਵੀ ਬਹੁਤੇ ਲੀਡਰਾਂ ਨੇ ਕਿਹਾ ਵੀ ਸਹੀ ਗਲਤ ਹੋਇਆ, ਇਹ ਸਹੀ ਨਹੀਂ ਹੋਇਆ, ਵੀ ਸਾਨੂੰ ਦੁੱਖ ਹੈ। ਆਪਾਂ ਵੀ ਦੁੱਖ ਮਨਾਉਂਦੇ ਹਾਂ, ਰਾਹੁਲ ਗਾਂਧੀ ਮਾਫੀ ਮੰਗ ਕੇ ਗਿਆ। ਪਰ ਜਦੋਂ ਤੁਸੀਂ ਇਹ ਅਕਾਲੀ ਲੀਡਰਾਂ ਦੀ, ਜਿਹੜੇ ਪੰਥਕ ਲੀਡਰ ਨੇ, ਉਹਨਾਂ ਦੀ ਤੁਸੀਂ ਅੰਦਰਲੀ ਕਰਤੂਤ ਦੇਖੋਗੇ, ਉਹ ਦੋਗਲਾਪਣ ਕੀ ਹੈ? ਇੱਕ ਪਾਸੇ ਤਾਂ ਕਹਿੰਦੇ ਵੀ ਪੋਸਟਰ ਲਾਏ ਵੀ ਜਾਣੀ ਕਿ ਕਾਂਗਰਸ ਨੇ ਦਰਬਾਰ ਸਾਹਿਬ ਢਹਾਇਆ, ਦੂਜੇ ਪਾਸੇ ਸਰਦਾਰ ਬੇਅੰਤ ਸਿੰਘ ਸ਼ਹੀਦ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਅਤੇ ਉਹਨਾਂ ਦਾ ਬੇਟਾ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਇਲੈਕਸ਼ਨ ਲੜ ਰਿਹਾ ਅਤੇ ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਵੀ ਹੈ ਅਤੇ ਮਾਨ ਦਲ ਦਾ ਉਮੀਦਵਾਰ ਵੀ ਹੈ ਅਤੇ ਬਲਦੇਵ ਸਿੰਘ ਵਡਾਲਾ ਵੀ ਉੱਥੋਂ ਇਲੈਕਸ਼ਨ ਲੜ ਰਿਹਾ। ਅਤੇ ਤੁਸੀਂ ਹੁਣ ਇਹਨਾਂ ਦੀ ਕਰਤੂਤ ਦੇਖੋ, ਇੱਕ ਪਾਸੇ ਤਾਂ ਕਹਿੰਦੇ ਹੈ ਕਿ ਕਾਂਗਰਸ ਨੇ ਦਰਬਾਰ ਸਾਹਿਬ 'ਤੇ ਅਟੈਕ ਕਰਾਇਆ, ਉਹਦੇ ਪੋਸਟਰ ਲਾਏ ਪਏ ਨੇ, ਦੂਜੇ ਪਾਸੇ ਜਿਨ੍ਹਾਂ ਨੇ ਬਦਲਾ ਲਿਆ ਅਤੇ ਉਹਨਾਂ ਦੇ ਖਿਲਾਫ ਇਹ ਆਪ ਇਲੈਕਸ਼ਨ ਲੜ ਰਹੇ ਨੇ। ਨਾ ਤਾਂ ਖੱਚ ਸਿਮਰਨਜੀਤ ਮਾਨ ਨੂੰ ਅਕਲ ਹੈ, ਇਹ ਵੀ ਇਲੈਕਸ਼ਨ ਲੜੀ ਜਾਂਦਾ ਉੱਥੇ, ਇਹਦਾ ਬੰਦਾ ਉਮੀਦਵਾਰ ਹੈ, ਠੀਕ ਹੈ। ਅਤੇ ਦੂਜਾ ਬਲਦੇਵ ਸਿੰਘ ਵਡਾਲਾ ਅਤੇ ਤੀਜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਹੈ ਉਹਨਾਂ ਦਾ ਡਾਕਟਰ ਚੀਮਾ, ਜਾਣੀ ਕਿ ਇਹ ਉਹਨਾਂ ਦੇ ਖਿਲਾਫ ਇਲੈਕਸ਼ਨ ਲੜੀ ਜਾਂਦੇ ਆ ਜਿਹਨੇ ਬਦਲਾ ਲਿਆ। ਹੁਣ ਤੁਸੀਂ ਜਿਹੜਾ ਦੋਗਲਾ ਚਿਹਰਾ ਇਹਦੇ ਬਾਰੇ ਕੀ ਕਹੋਗੇ? ਜਾਣੀ ਕਿ ਇਹਨਾਂ ਦਾ ਪੰਥ ਦੇ ਨਾਲ ਜਾਂ ਦਰਬਾਰ ਸਾਹਿਬ ਦੇ ਨਾਲ ਕੋਈ ਮਤਲਬ ਨਹੀਂ, ਇਹ ਸਾਰੇ ਆਪੋ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਇਹ ਪੋਸਟਰ ਲਾਏ ਨੇ ਇਹਨਾਂ ਨੇ, ਜਾਣੀ ਕਿ ਜਿਹੜੇ ਪੋਸਟਰ ਲਾਏ ਨੇ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਲਾਏ ਆ। ਹੁਣ ਜੇ ਇਹਨਾਂ ਨੂੰ ਦਰਬਾਰ ਸਾਹਿਬ ਨਾਲ ਮਤਲਬ ਹੁੰਦਾ, ਫਿਰ ਜਿਸ ਪਰਿਵਾਰ ਨੇ ਬਦਲਾ ਲਿਆ, ਇੰਦਰਾ ਗਾਂਧੀ ਦਾ ਕਤਲ ਕੀਤਾ, ਫਿਰ ਉਹਦੇ ਹੱਕ ਵਿੱਚ ਖੜ੍ਹਦੇ ਇਹ। ਨਾ ਮਾਨ ਨੇ ਸ਼ਰਮ ਮੰਨੀ ਆ ਉੱਥੇ, ਅਤੇ ਨਾ ਵਡਾਲੇ ਨੇ ਮੰਨੀ ਹੈ, ਅਤੇ ਨਾ ਸ਼੍ਰੋਮਣੀ ਅਕਾਲੀ ਦਲ ਨੇ। ਜਾਣੀ ਕਿ ਇਹਨਾਂ ਦਾ ਜੇ ਤੁਸੀਂ ਅਸਲ ਪੁੱਛੋ ਨਾ ਵੀ ਦਰਬਾਰ ਸਾਹਿਬ ਨਾਲ ਜਾਂ ਅਟੈਕ ਦੇ ਨਾਲ ਕੋਈ ਮਤਲਬ ਨਹੀਂ, ਇਹਨਾਂ ਨੇ ਉਹ ਪੋਸਟਰ ਲਾ ਕੇ ਵੋਟਾਂ ਬਟੋਰਨੀਆਂ ਲੋਕਾਂ ਤੋਂ, ਅਸਲ ਗੱਲ ਇਹ ਹੈਗੀ ਹੈ। ਹੁਣ ਇਹ ਚਿਹਰੇ ਦੋਗਲੇ ਚਿਹਰੇ ਨਹੀਂ ਹੈਗੇ। ਇੱਕ ਪਾਸੇ ਕਹਿੰਦੇ ਕਾਂਗਰਸ ਨੇ ਧੱਕਾ ਕੀਤਾ, ਦੂਜੇ ਪਾਸੇ ਜਿਹਨੇ ਬਦਲਾ ਲਿਆ ਫਿਰ ਉਹਦੇ ਲਈ ਤੁਸੀਂ ਸੀਟ ਛੱਡ ਦਿੰਦੇ, ਜਿੱਤ ਵੀ ਜਾਂਦਾ ਉਹ। ਜਾਣੀ ਕਿ ਇਹ ਦੋਗਲਾ ਚਿਹਰਾ ਇਹਨਾਂ ਦਾ। ਮਤਲਬ ਕੀ ਹੈ, ਹੁਣ ਉੱਥੇ ਜਿੱਤਣਾ ਕਿਸੇ ਨੇ ਨਹੀਂ ਹੈਗਾ, ਨਾ ਸਿਮਰਨਜੀਤ ਮਾਨ ਦਾ ਬੰਦਾ ਜਿੱਤੇ ਅਤੇ ਨਾ ਅਕਾਲੀਆਂ ਦਾ ਜਿੱਤੇ, ਨਾ ਸਰਬਜੀਤ ਜਿੱਤੇ।
ਜਿੱਤੂ ਉੱਥੇ ਕਾਂਗਰਸ, ਕਿਉਂਕਿ ਵੋਟ ਵੰਡੀ ਗਈ ਇਹਨਾਂ ਦੀ। ਜਾਣੀ ਕਿ ਅੰਦਰ ਖਾਤੇ ਇਹ ਦੋਗਲੇ ਚਿਹਰੇ ਨੇ, ਬੁੱਕਲ ਦੇ ਸੱਪ ਨੇ। ਜਿੰਨੇ ਵੀ ਪੰਥਕ ਲੀਡਰ ਨੇ, ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਪੰਥਕ ਹਾਂ, ਉਹਨਾਂ ਦਾ ਅਕਾਲ ਤਖਤ ਦੇ ਨਾਲ, ਕੌਮ ਨਾਲ ਕੋਈ ਮਤਲਬ ਨਹੀਂ। ਜਾਣੀ ਕਿ ਇਹ ਜਿਹੜੇ ਮੈਂ ਸੌਖੇ ਸ਼ਬਦਾਂ ਵਿੱਚ ਤੁਹਾਨੂੰ ਦੱਸਿਆ, ਤੁਸੀਂ ਅੰਦਾਜ਼ਾ ਲਾਇਓ ਵੀ ਇਹ ਲੋਕ ਕਿੱਥੇ ਖੜ੍ਹੇ ਨੇ ਪੰਥ ਲਈ। ਇਹ ਬੇਨਤੀ ਪ੍ਰਵਾਨ ਕਰਿਓ ਅਤੇ ਮੈਂ ਬੇਨਤੀ ਕਰਦਾ, ਮੇਰਾ ਕੋਈ ਮਤਲਬ ਨਹੀਂ ਵੀ ਮੈਂ ਕਿਸੇ ਨੂੰ ਨੀਵਾਂ ਝੁਕਾਵਾਂ, ਪਰ ਜਿਹੜਾ ਦੋਗਲਾ ਕਿਰਦਾਰ ਹੈ ਇਹਨਾਂ ਦਾ ਮੈਂ ਉਹ ਤੁਹਾਨੂੰ ਦੱਸਿਆ। ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦੀ ਪਾਰਟੀ ਹੈ, ਭਾਵੇਂ ਵਡਾਲੇ ਵਰਗੇ ਹੋਣ, ਤੁਸੀਂ ਅੰਦਾਜ਼ਾ ਲਾ ਕੇ ਦੇਖਿਓ ਵੀ ਕੀ ਬਾਹਰੋਂ ਕੀ ਨੇ, ਅੰਦਰੋਂ ਕੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।